नमस्कार, आप देख रहे हो PUNJAB JK NEWS। बता दें कि श्री गुरु रविदास जी महाराज जी के जन्म दिवस के उपलक्ष्य पर नरोट जैमल सिंह में एक विशाल कार्यक्रम का आयोजन संगत की ओर से किया गया, जिसमें पूर्व विधायक जोगिंदर पाल विशेष रूप में उपस्थित हुए। उन्होंने उपस्थित संगत को गुरु रविदास जी महाराज के बताए हुए मार्ग पर चलने के लिए प्रेरित किया और उन्होंने यह भी कहा कि शिक्षा ही गरीबी का अंधेरा मिटा सकती है, इसीलिए अपने बच्चों को अच्छे से अच्छी शिक्षा ग्रहण करवानी चाहिए। बने रहो हमारे साथ और देखते रहो PUNJAB JK NEWS।
ਬੱਚੇ ਸਕੂਲ ਜਾਂਦੇ ਆ, ਧਿਆਨ ਰੱਖੋ। ਬੱਚੇ ਸਕੂਲ ਤੋਂ ਘਰ ਆਉਂਦੇ ਆ, ਧਿਆਨ ਰੱਖੋ। ਜਿਨ੍ਹਾਂ ਕੌਮਾਂ ਦੇ ਬੱਚੇ ਪੜ੍ਹ ਜਾਂਦੇ ਆ, ਜਿਨ੍ਹਾਂ ਸਮਾਜ ਦੇ ਬੱਚੇ ਪੜ੍ਹ ਜਾਂਦੇ ਆ, ਉਹ ਅਮੀਰ ਹੋ ਜਾਂਦੇ ਆ, ਸੌਖੇ ਹੋ ਜਾਂਦੇ ਆ। ਅੱਗੇ ਬੇਨਤੀ ਵੀ ਹੈ, ਰਾਜਨੀਤਿਕ ਗੱਲ ਨਹੀਂ ਕਰਨੀ ਚਾਹੀਦੀ ਕਿ ਜਦੋਂ ਪਾਰਟੀਆਂ ਖਰਾਬ ਕਰਦੀਆਂ ਨੇ ਤੇ ਤੁਹਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ, ਤੁਹਾਨੂੰ ਸਮਝ ਹੋਣੀ ਚਾਹੀਦੀ ਹੈ ਕਿ ਕਿਹੜੇ ਬੰਦੇ ਨੂੰ ਬੰਦਾ ਸੂਬਾ ਚਲਾ ਸਕਦਾ, ਕਿਹੜਾ ਬੰਦਾ ਆਪਣੀ ਕਨਸਟੀਚੁਐਂਸੀ ਚਲਾ ਸਕਦਾ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ। ਪੂਰੇ ਦੇਸ਼ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ। ਅੱਜ ਖਾਸ ਤੌਰ ਦੇ ਉੱਤੇ ਨਰੋਟ ਜੈਮਲ ਸਿੰਘ ਦੇ ਪਿੰਡ ਦੇ ਵਿੱਚ ਸਾਰੀ ਸੰਗਤ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜਿਹੜਾ ਛੇ ਸੌ ਸੰਤਾਲੀਵਾਂ ਦਿਨ ਮਨਾਇਆ ਹੈ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਸਾਰੀ ਹੀ ਆਈ ਹੋਈ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੈ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਅੱਗੇ ਮੇਰੀ ਪ੍ਰਾਰਥਨਾ ਹੈ, ਸਾਰੀ ਹੀ ਸਾਡੇ ਸਮਾਜ ਦੇ ਉੱਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮਿਹਰ ਭਰਿਆ ਹੱਥ ਰਵੇ, ਸਾਰਾ ਹੀ ਸਮਾਜ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ।
ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਮਹਾਰਾਜ ਜੀ ਉੱਤੇ ਆਉਣਾ ਹੈ ਅਠਾਈ ਤਰੀਕ ਤੇ ਸਾਰੀਆਂ ਸੰਗਤਾਂ ਉੱਤੇ ਪਹੁੰਚ ਜਾਣ। ਮਹਾਰਾਜ ਨੇ ਆਉਣਾ ਹੈ, ਕਿਉਂਕਿ ਸਾਰਿਆਂ ਹੀ ਚਰਾਈ ਕਿਰਪਾ ਕਰਨੀ ਹੈ। ਆਪਣੇ ਬੱਚੇ, ਬੂਢੇ ਜੋ ਵੀ ਹੈ, ਮਾਈਆਂ, ਭਾਈ, ਸਾਰੇ ਹੀ ਲੈ ਕੇ ਹੁਮ ਹੁਮਾ ਕੇ ਆਪਣੇ ਘਰਾਂ ਦੇ ਤੇ ਜੰਤਰੇ ਮਾਰ ਕੇ ਤੇ ਆ ਜਾਣਾ ਚਰਾਈ।
ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਸਾਧ ਸੰਗਤ ਜੀ ਆਈ ਹੈ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ, ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਵਿੱਚ ਦੱਸਿਆ ਗਿਆ ਤੇ ਸਾਰੀ ਸਾਧ ਸੰਗਤ ਉਹਦੇ ਉੱਤੇ ਅਮਲ ਕਰੇ ਤੇ ਆਪਣਾ ਜੀਵਨ ਜਿਹੜਾ ਸਫਲ ਬਣਾਏ।
ਸਾਰੇ ਆ ਜਾਣਾ, ਸੰਗਤ ਆਪਣੇ ਆ ਜਾਣਾ, ਸਾਰੇ ਅਠਾਈ ਤਰੀਕ ਆ ਜਾਣਾ ਹੈ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਫਿਰ ਮੇਰੇ ਵੱਲੋਂ ਅੱਜ ਦੇ ਸ਼ੁਭ ਦਿਨ ਦੇ ਉੱਤੇ ਲੱਖ ਲੱਖ ਵਧਾਈ ਹੈ। ਜੈ ਗੁਰੂਦੇਵ, ਜੈ ਰਵਿਦਾਸ।